ਆ 75,000 ਰੁਪਈਆ। ਆ ਲਓ, ਆ ਲਓ, ਫੜੋ ਭੈਣੇ, ਫੜੋ। ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ, ਤੇ ਬਾਬਾ ਤੈਨੂੰ ਹਮੇਸ਼ਾ ਖੁਸ਼
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਇੱਥੇ ਜੀ ਕਰਾਂਗੇ ਗੱਲ ਮਨਕੀਰਤ ਔਲਖ ਦੀ। ਪੰਜਾਬ ਦੇ ਵਿੱਚ ਉਹਨੇ ਦਿਲ ਖੋਲ੍ਹ ਕੇ ਜਿਹੜੀ ਮਦਦ ਏ ਉਹ ਕਰ ਦਿੱਤੀ ਏ ਸਿੱਖਾਂ ਸਰਦਾਰਾਂ ਦੀ। ਤੇ ਨਾਲ ਹੀ ਇੱਥੇ ਅਸੀਂ ਗੱਲ ਕਰਾਂਗੇ ਸੋਨੂੰ ਸੂਦ ਦੀ। ਸੋਨੂੰ ਸੂਦ ਦੇ ਜਿਹੜੇ ਗਾਰਡ ਨੇ, ਉਹਨਾਂ ਨੇ ਕਰ ਦਿੱਤੀ ਏ ਵੱਡੀ ਬੇਅਦਬੀ। ਪੰਜਾਬ ਦੇ ਵਿੱਚ ਕਿਹੜੀ ਵੱਡੀ ਬੇਅਦਬੀ ਕਰ ਦਿੱਤੀ ਏ ਤੇ ਇੱਥੇ ਹਰ ਕੋਈ ਇਹਨੂੰ ਲੈ ਕੇ ਗੱਲ ਕਰਦਾ ਪਿਆ ਏ। ਹਜੇ ਇਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਚੈਨਲ ਤੇ ਤੁਸੀਂ ਨਵੇਂ ਹੋ ਤੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਆ ਭੈਣੇ, ਆ 75,000 ਰੁਪਈਆ। ਆ ਲਓ, ਆ ਲਓ, ਫੜੋ ਭੈਣੇ, ਫੜੋ। ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ, ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੀਂ, ਠੀਕ ਆ। ਤੇ ਆ ਲਓ, ਆ ਲੈ ਵੀਰੇ, 50,000 ਰੁਪਈਆ ਤੇ ਆ ਤੇਰੀ ਸੇਵਾ ਯਾਰ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ। ਇੱਧਰ, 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 ਇੱਧਰ ਚਾਚੂ ਆ। ਵਾਹਿਗੁਰੂ। ਠੀਕ ਆ? ਖੁਸ਼, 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 ਖੁਸ਼ ਹੋ ਕੇ। ਆ ਫੜ, ਫੜ। ਮੱਥੇ ਤੇ ਮਾਇਆ, ਮਾਇਆ ਮੱਥੇ ਤੇ। ਚਲੋ ਅੰਕਲ, ਸਤਿ ਸ਼੍ਰੀ ਅਕਾਲ। ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੋਈ ਨਹੀਂ, ਬਾਬੇ ਨੇ, ਬਾਬਾ ਭਲੀ ਕਰੂਗਾ ਬਹੁਤ। ਨਹੀਂ, ਹੁਣ ਆਪਣੇ ਵਿਆਹ ਕਿਹੜੀ ਬੱਚੀ ਦਾ?
ਉਹ ਕਿੱਥੇ ਮੁੰਡਾ ਆਪਣਾ ਜੀ?
ਨਹੀਂ, ਆਪਣੇ ਕੋਲ ਇੱਕ ਹੀ ਕਮਰਾ ਸੀ ਜੀ ਇਹ?
ਨਹੀਂ, ਨਹੀਂ, ਇੱਕ ਇਹ ਤੇ ਕੋਈ ਦੋ ਕਮਰੇ ਨਾ ਇਹਨਾਂ ਦੇ।
ਹਾਂਜੀ।
ਇਹ ਇਹਦੇ ਬੇਟੇ ਕੋਲ ਆ ਰਜੇਸ਼।
ਆ ਇੱਕ ਅੱਡ ਘਰ ਆ, ਉਹ ਅੱਡ ਘਰ ਆ।
ਦੋਨੋਂ ਇਹ ਇਹਦੇ ਬੇਟਾ।
ਸਤਿ ਸ਼੍ਰੀ ਅਕਾਲ ਭੈਣੇ। ਪਹਿਲਾਂ ਤਾਂ ਬਹੁਤ ਮੁਬਾਰਕਾਂ ਵਿਆਹ ਦੀਆਂ, ਠੀਕ ਆ। ਤੇ ਬਾਕੀ ਜੋ ਨੁਕਸਾਨ ਹੋਇਆ, ਜੋ ਹਾਂ, ਵੇਖ ਕੇ ਯਾਰ ਸੱਟ ਨਾ ਮਰਾ ਲਿਓ ਵੀਰੇ।
ਸੰਦੀਪ, ਸੱਟ ਤਾਂ ਨਹੀਂ ਲੱਗੀ?
ਇੱਧਰ ਆ ਮੇਰੇ।
ਧਿਆਨ ਨਾਲ ਵੀ।
ਆਪਦਾ ਮੇਰਾ ਵੀਰਾ ਦੇਖ ਕੇ ਭਰਾ ਬਣ ਕੇ। ਤੇ ਭੈਣੇ, ਕਦੋਂ ਵਿਆਹ ਕਦੋਂ ਆ? 5 ਅਕਤੂਬਰ। 2 ਅਕਤੂਬਰ ਦਾ ਮੇਰਾ ਜਨਮ ਦਿਨ ਆ। ਹਾਂ, ਕੋਈ ਨਹੀਂ, ਬਾਬਾ ਭਲੀ ਕਰੂਗਾ। ਠੀਕ ਹੈ, ਨੁਕਸਾਨ ਹੋਇਆ ਸਾਰੇ ਪੰਜਾਬ ਨਾਲ ਹੀ, ਸਾਰੇ ਏਰੀਏ 'ਚ ਹੀ ਹੋਇਆ। ਠੀਕ ਹੈ, ਅਸੀਂ ਰਲ ਮਿਲ ਕੇ ਤੁਹਾਡੇ ਨਾਲ ਖੜੇ ਆ ਤੇ ਸੇਵਾ।
ਭਾਜੀ, ਥੋੜਾ ਜਿਹਾ ਪਿੱਛੇ, ਪਿੱਛੇ, ਪਿੱਛੇ ਹੋ ਜਾਓ।
ਆ ਭੈਣੇ।
ਥੋੜਾ ਜਿਹਾ ਯਾਰ ਪਿੱਛੇ।
ਆ 75,000 ਰੁਪਈਆ। ਆ ਲਓ, ਆ ਲਓ, ਫੜੋ ਭੈਣੇ, ਫੜੋ। ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ, ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੀਂ, ਠੀਕ ਆ। ਤੇ
ਜੋ ਵਾਹਿਗੁਰੂ ਨੇ ਕਰਿਆ, ਚਲੋ, ਉਹ ਤਾਂ ਉਹ ਹੈ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਜੀ ਨਾਲ ਹੈ।
ਤੇ ਆਪਣਾ ਕੀ ਇੱਕ ਉਹ ਮੁੰਡਾ ਕਿੱਥੇ ਆ?
ਘਰ ਦਾ ਜਿਹੜਾ
ਉਹਦਾ ਵੀ ਨੁਕਸਾਨ ਹੋਇਆ। ਆ ਲਓ।
ਆ ਲੈ।
ਆ ਲੈ ਵੀਰੇ, 50,000 ਰੁਪਏ ਤੇ ਆ ਤੇਰੀ ਸੇਵਾ ਯਾਰ, ਠੀਕ ਆ?
ਜਿੰਨੇ ਕੁ ਜੋਗੇ ਆ।
ਫੋਟੋ ਕਰਾਓ ਭੈਣੇ।
ਜਿੰਨੇ ਕੁ ਜੋਗੇ ਆ।
ਤੁਹਾਡੇ ਆਪਦੇ ਬਣਾਏ ਕਲਾਕਾਰ ਆ।
ਚਿਹਰੇ ਤੇ ਪੂਰੀ ਖੁਸ਼ੀ ਇਸ ਵਕਤ ਬਾਈ ਹੁਣੀ ਆਏ ਆ।
ਉਹਨਾਂ ਨੂੰ ਪੈਸੇ ਦਾ ਸ਼ੌਕ ਨਹੀਂ ਜਿੰਨਾ ਮੈਂ ਤੁਹਾਡਾ ਫੋਟੋ ਲਵਾਉਂਦਾ।
ਹੈ?
ਉਹਨਾਂ ਮੈਨੂੰ ਚਾਅ ਪੈਸੇ
ਕਹਿੰਦੇ ਮੈਨੂੰ ਪੈਸੇ
ਇੱਕ ਵਾਰੀ ਭੈਣ ਕਹਿ ਰਹੀ ਆ, ਕੀ ਕਹਿ ਰਹੇ ਹੋ? ਕਹਿੰਦੇ ਉਹਨਾਂ
ਚਾਅ ਪੈਸੇ ਦਾ ਨਹੀਂ ਜਿੰਨਾ ਮੈਂ ਤੁਹਾਡੇ ਨਾਲ ਫੋਟੋ ਲਾ।
ਕਹਿੰਦੇ ਓਨਾ ਚਾਅ ਮੈਨੂੰ ਪੈਸਿਆਂ ਦਾ ਨਹੀਂ ਜਿੰਨਾ ਚਾਅ ਮੈਨੂੰ ਤੁਹਾਡੇ ਨਾਲ ਫੋਟੋ ਕਰਾਉਣ ਦਾ ਹੈ। ਠੀਕ ਆ, ਇਹ ਖੱਟਿਆ ਆਪਾਂ ਆਪਦੀ 10 ਸਾਲਾਂ 'ਚ ਗੱਲਾਂ ਮਿੱਠੀਆਂ ਤੋਂ ਜਿਉਂ ਲੱਗੇ, ਠੀਕ ਆ। ਸੋ ਮੈਂ ਕਹਿੰਦਾ 10 ਸਾਲਾਂ 'ਚ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਪੰਜਾਬ ਦੇ ਪੋਤਿਆਂ, ਠੀਕ ਆ, ਪੈਸਾ ਪਾਣੀ ਵਾਂਗੂ ਵਧਾ, ਕੀ ਕਹਿੰਦੇ ਆ, ਵਰ੍ਹਾ ਦਿਆਂਗੇ।
ਮਨਕੀਰਤ ਜੀ, ਇਹ ਇੱਕ ਭਾਵਨਾ ਵੇਖੋ, ਭਾਵਨਾ ਨਿਕਲ ਕੇ ਆਉਂਦੀ ਪੰਜਾਬੀਆਂ ਦੀ ਕਿ ਇੰਨਾ ਇੰਨਾ।
ਵਾਹਿਗੁਰੂ, ਠੀਕ ਹੈ। ਇੱਕ ਨਾ ਪਾਠ ਕਰਦੇ ਹੋ, ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਮਿਹਰ ਵੇਖੀਂ ਚੜ੍ਹਦੀ ਕਲਾ ਦੀ। ਮੈਂ ਪਿੱਛੇ ਜੇ ਬੜੇ ਪਰੇਸ਼ਾਨੀ, ਊਂ ਹੀ ਦਿਮਾਗੀ ਤੌਰ ਤੇ ਬਹੁਤ ਨਾ ਆਹ ਚੀਜ਼ਾਂ 'ਚ ਰਿਹਾ, ਮੈਨੂੰ ਸੰਤਾਂ ਦੀ ਭਾਈ ਬਖਸ਼ੀ ਵੀ ਚੌਪਈ ਸਾਹਿਬ ਦਾ, ਕਿਉਂਕਿ ਮੈਂ ਬਾਬਾ ਜੀ ਨੂੰ ਆਖਿਆ, ਮੈਂ ਬਾਬਾ ਜੀ ਆਪਾਂ ਵੀ ਮੇਰੇ ਤੇ ਊਂ ਹੀ ਆ ਐਲੀਗੇਸ਼ਨ 'ਚ ਦੁਨੀਆ ਆ ਬਿਨਾਂ ਗੱਲ ਦੇ, ਮੈਂ ਤਾਂ ਐਂ ਤਾਂ ਬੰਦਾ ਹੀ ਨਹੀਂ। ਤੇ ਬਾਬਾ ਜੀ ਕਹਿੰਦੇ, ਪੁੱਤਰਾ, ਇਹ ਰੱਬ ਨਾ ਪਰਖਦਾ ਹੁੰਦਾ, ਵੇਖਦਾ ਹੁੰਦਾ, ਤੇ ਚੌਪਈ ਸਾਹਿਬ ਦਾ ਪਾਠ ਕਰ, ਠੀਕ ਆ। ਹੁਣ ਉਹੀ ਗੱਲ ਪੰਜਾਬ ਤੇ ਹੋਈ ਆ ਵੀ ਬਿਨਾਂ ਗੱਲੋਂ ਹੀ ਧੱਕਾ ਹੋਇਆ, ਠੀਕ ਆ। ਬਾਰਡਰ ਲੱਗਦੇ ਬੜੀਆਂ ਜਾਨਾਂ ਜਾ ਸਕਦੀਆਂ ਸੀ, ਬਹੁਤ ਬਚਾਅ ਹੋਇਆ, ਕੋਈ ਨਹੀਂ, ਘਰ ਟੁੱਟਿਆ ਦੁਬਾਰਾ ਬਣ ਜਾਣਗੇ, ਠੀਕ ਆ। ਪਰ ਸਹਿਜ ਸਹਿਜ ਜੋ ਚੌਪਈ ਸਾਹਿਬ ਭੈਣੇ 5 ਮਿੰਟ ਕੰਠ ਹੋ ਜਾਂਦਾ, ਠੀਕ ਆ। ਚੌਪਈ ਸਾਹਿਬ ਦਾ ਪਾਠ ਕਰ, ਤੇਰੇ ਭਰਾ ਨੂੰ ਤੂੰ ਲਾ ਲਾ ਵੀ ਬਾਈ ਇੱਕ ਚੀਜ਼ ਕਹਿ ਕੇ ਚੱਲਿਆ, ਠੀਕ ਆ। ਉਮਰ ਵੇਖੀਂ ਤੇ ਆਪਣੀ ਜ਼ਿੰਦਗੀ ਵੇਖੀਂ ਕਿਵੇਂ ਵਾਰੇ ਨਿਆਰੇ ਹੁੰਦੇ।
ਹੌਸਲਾ ਨਹੀਂ ਟੁੱਟਣਾ ਚਾਹੀਦਾ।
ਹਾਂ, ਤੇ ਭਲਵਾਨ ਜੀ ਇੱਧਰ ਆਓ।
ਇੱਧਰ ਆਓ ਭਲਵਾਨ ਜੀ।
ਤੁਹਾਨੂੰ 50,000 ਪਹੁੰਚ ਗਿਆ। ਦੇਖੋ ਹੁਣ ਗੱਲ ਕੀ ਆ ਭੈਣੇ, 75,000 ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ 75,000 ਹੁੰਦਾ ਆ, ਨਹੀਂ ਵੀ ਇਹ 50,000 ਹੁੰਦਾ, ਠੀਕ ਆ। ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ, ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ। ਪੈ ਗਏ ਨਾ ਘਰ। ਸਭ ਪੰਜਾਬ ਪੰਜਾਬੀਅਤ ਨਾਲ ਆ, ਆਪਦੇ ਭੈਣ ਭਰਾਵਾਂ ਨਾਲ ਆ, ਠੀਕ ਆ। ਥੋੜ੍ਹਾ ਟਾਈਮ ਆ, ਹੌਲੀ ਹੌਲੀ ਸਾਰੇ ਨਿਕਲਣਗੇ, ਠੀਕ ਆ, ਸਭ ਕੁਝ ਸਹੀ ਹੋਊਗਾ। ਤੇ ਪੰਜਾਬ ਨੂੰ ਹੋਰ ਕਿਤੇ ਬਾਹਰਲੇ ਸੱਜਣ ਦੀ ਕਿਸੇ ਦੀ ਕੋਈ ਲੋੜ ਨਹੀਂ, ਠੀਕ ਆ। ਪੰਜਾਬ ਦੇ ਜਿਹੜੇ ਬੱਚੇ ਬਾਹਰ ਗਏ ਆ, ਉਹਨਾਂ ਦੀ ਅੱਜ ਲੋੜ ਆ, ਉਹ ਹੈਲਪ ਕਰੋ, ਪੰਜਾਬ ਨਾਲ ਖੜੋ, ਠੀਕ ਆ। ਬਾਕੀ ਆ ਯਾਰ ਇੱਕ ਕਮਰਾ ਤੇ ਭਲਵਾਨ ਜੀ ਆਪਣਾ।
ਹਾਂਜੀ ਸਰ।
ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਬੇਟੀਆਂ ਪਈਆਂ ਦੋ।
ਓ ਯਾਰ।
ਆਹ ਜੇ ਬੇਟੀ ਮੇਰੀ ਇੱਕ ਛੋਟੀ ਹੈ।
ਓਏ ਹੋਏ ਯਾਰ, 50,000 ਰੁਪਇਆ ਹੋਰ ਦਿਓ ਯਾਰ, 50,000 ਹੋਰ ਦਿਓ।
ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ? ਇੱਧਰ, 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 ਇੱਧਰ ਚਾਚੂ। ਆ ਵਾਹਿਗੁਰੂ। ਠੀਕ ਆ? ਖੁਸ਼, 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 ਖੁਸ਼ ਹੋ ਗਏ। ਆ ਫੜ, ਫੜ। ਮੱਥੇ ਤੇ ਮਾਇਆ।
ਤੇ ਇਹ ਵੀਡੀਓ ਤੁਸੀਂ ਵੇਖੀ ਏ, ਇੱਥੇ ਤੁਸੀਂ ਵੇਖਿਆ ਹੈ ਕਿ ਮਨਕੀਰਤ ਔਲਖ ਨੇ ਕਿਸ ਤਰ੍ਹਾਂ ਘਰ ਘਰ ਜਾ ਕੇ 50,000, ਲੱਖ, 75,000 ਹਰ ਕਿਸੇ ਨੂੰ ਵੰਡਦਾ ਪਿਆ ਹੈ। ਪੰਜਾਬ ਦੇ ਵਿੱਚ ਉਹਨੇ ਪੈਸਿਆਂ ਦੀ ਬਾਰਿਸ਼ ਕਰ ਦਿੱਤੀ ਹੈ ਤੇ ਪੰਜਾਬੀਆਂ ਨੂੰ ਦੱਸਿਆ ਕਿ ਤੁਸੀਂ ਬਿਲਕੁਲ ਵੀ ਪਰੇਸ਼ਾਨ ਨਹੀਂ ਹੋਣਾ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਏ ਤੁਸੀਂ ਸਾਨੂੰ ਦੱਸਣਾ ਤੇ ਅਸੀਂ ਇੱਥੇ ਤੁਹਾਡੀ ਮਦਦ ਲਈ ਮੌਜੂਦ ਹਾਂ। ਤੇ ਬਹੁਤ ਵੱਡੀ ਗੱਲ ਏ ਕਿ ਕਿਸੇ ਦੀ ਮਦਦ ਦੇ ਵਾਸਤੇ ਇੰਜ ਖੜ੍ਹ ਜਾਣਾ ਕਿ ਲਾਈਕ ਕੋਈ ਘੱਟ ਹੀ ਲੋਕ ਹੁੰਦੇ ਨੇ ਜਿਹੜੇ ਦੂਜਿਆਂ ਦੀ ਮਦਦ ਕਰਦੇ ਨੇ, ਲੇਕਿਨ ਇੱਥੇ ਪੰਜਾਬ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਜੇਹੜੀਆਂ ਮਿਸਾਲਾਂ ਨੇ ਉਹ ਕਾਇਮ ਕਰ ਦਿੱਤੀਆਂ ਨੇ। ਕਿਸ ਤਰ੍ਹਾਂ ਸਿੱਖ ਇੱਕ ਦੂਜੇ ਦੀ ਮਦਦ ਕਰ ਕੇ ਹੁਣ ਵਾਪਸ ਪੰਜਾਬ ਨੂੰ ਰੈਡੀ ਕਰਦੇ ਪਏ ਨੇ, ਪੰਜਾਬ ਨੂੰ ਸਹੀ ਕਰਦੇ ਪਏ ਨੇ। ਹੁਣ ਜਦੋਂ ਪਾਣੀ ਜਿਹੜਾ ਟੁਰ ਗਇਆ ਤੇ ਹੁਣ ਪਿੱਛੇ ਜਿਹੜੀ ਤਬਾਹੀ ਦੇ ਮਨਾਜ਼ਰ ਨੇ ਉਹਨਾਂ ਨੂੰ ਵਾਪਸ ਸੈੱਟ ਕੀਤਾ ਜਾਂਦਾ ਪਿਆ, ਜਿਨ੍ਹਾਂ ਦੇ ਘਰ ਨਹੀਂ ਰਹੇ ਉਹਨਾਂ ਦੇ ਘਰ ਬਣਾਏ ਜਾਂਦੇ ਪਏ ਨੇ ਤੇ ਹਰ ਤਰ੍ਹਾਂ ਦੀ ਮਦਦ ਜਿਹੜੀ ਏ, ਠੀਕ ਹੈ, ਪੰਜਾਬ ਦੇ ਅੰਦਰੋਂ, ਪੰਜਾਬ ਦੇ ਬਾਹਰੋਂ ਤੇ ਆਊਟ ਆਫ ਕੰਟਰੀ ਤੋਂ ਬਹੁਤ ਵੱਡੀ ਮਦਦ ਜਿਹੜੀ ਉਹ ਪੰਜਾਬ ਦੇ ਵਿੱਚ ਆਂਦੀ ਪਈ ਹੈ। ਤੇ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਿਆ ਵੀਡੀਓ ਵੇਖ ਕੇ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ, ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।